ਸਾਰੇ ਟਕਸਾਲੀ ਪਰਿਵਾਰ ਆਪ ਦੇਖ ਸਕਦੇ ਹੋ ਮੇਰੇ ਨਾਲ ਵੀ ਖੜੇ, ਅਰਾਈਆਂ ਵਾਲਾ ਸਾਹਿਬ ਦਾ ਪਰਿਵਾਰ, ਭੋਲੂ ਵਾਲਾ ਸਾਹਿਬ ਦਾ ਪਰਿਵਾਰ, ਸਾਰੇ ਪਰਿਵਾਰ। ਸਮਰਾ ਸਾਹਿਬ ਵੀ ਇੱਥੇ ਸੀਗੇ, ਸਮਰਾ ਸਾਹਿਬ ਚਲੇ ਗਏ ਨੇ, ਉਹਨਾਂ ਦਾ ਪਰਿਵਾਰ, ਤੇਜੀ ਗਿੱਲ ਸਾਹਿਬ ਵੱਲੋਂ ਉਹਨਾਂ ਦੇ ਵੱਡੇ ਸੁਪੁੱਤਰ ਜਿੰਮੀ ਜੀ, ਉਹ ਵੀ ਇੱਥੇ ਸੀ, ਸਰਦਾਰ ਮੱਘਰ ਸਿੰਘ।
ਲੋਕਾਂ ਦਾ ਬਹੁਤ ਵਧੀਆ ਹੁੰਗਾਰਾ ਮਿਲਿਆ। ਆਪਣਾ ਵੀ ਫਰਜ਼ ਬਣਦਾ ਹੈ, ਜਿਹੜੇ ਪੰਥ ਨੂੰ ਪਿਆਰ ਕਰਦੇ ਹੈ, ਅਕਾਲੀ ਦਲ ਨੂੰ ਤਕੜਾ ਹੁੰਦਾ ਵੇਖਣਾ ਚਾਹੁੰਦੇ ਹੈ, ਆਪਾਂ ਵੱਧ ਚੜ੍ਹ ਕੇ ਸਾਰੇ ਅੱਗੇ ਸਾਡਾ ਸਾਥ ਦਿਓ। ਸਾਰਿਆਂ ਦੇ ਸਹਿਯੋਗ ਨਾਲ, ਸਾਰਿਆਂ ਦੇ ਰਲ ਮਿਲ ਕੇ ਸਾਰਾ ਕੁਝ ਹੋਣਾ ਹੈ।
ਤਾਂ ਉਹ ਇਹ ਜਿਹੜੀ ਹੈਗੀ, ਜਦੋਂ ਲਹਿਰ ਬਣਦੀ ਹੈ ਨਾ, ਉਦੋਂ ਫਿਰ ਕਿਸੇ ਤੋਂ ਪੁੱਛ ਕੇ ਨਹੀਂ ਬਣਦੀ, ਲੋਕਾਂ ਦੀ ਲਹਿਰ ਬਣ ਜਾਂਦੀ ਹੈ ਤੇ ਮੋਰਚੇ ਫਤਿਹ ਹੋ ਜਾਂਦੇ ਆ। ਮੈਂ ਉਹ ਤਾਂ ਕਹਿੰਦਾ ਸੀ ਕਿ ਕੋਈ ਸੱਜਣ ਦੇ ਮਨ 'ਚ ਕੋਈ ਗੱਲ ਹੋਵੇ, ਕਹਿਣੀ ਚਾਹੁੰਦਾ ਹੋਵੇ।
ਇਹ ਕਹਿ ਰਹੇ ਆ ਵੀ ਅਸੀਂ ਇਸ ਤੋਂ ਵੱਧ ਜੇਲ੍ਹਾਂ ਕੱਟੀਆਂ, ਪਰ ਜਦੋਂ ਵਰਕਰਾਂ ਦੀ ਆਪਾਂ ਗਿਣਤੀ ਨਹੀਂ ਕਰਦੇ, ਇਹਨਾਂ ਨਾਲੋਂ ਜਿਨ੍ਹਾਂ ਨੇ ਰਾਜ ਭਾਗ ਭੋਗਿਆ, ਇਹਨਾਂ ਨਾਲੋਂ ਵੱਧ ਜਿਹੜੀ ਆਪਣੀ ਜੇਲ੍ਹ ਹੈ ਸਾਡੇ ਵਰਕਰਾਂ ਨੇ ਭੋਗੀ ਹੈ।
ਕਿ ਜਿਹੜਾ ਪੁਰਾਣਾ ਮਤਾ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਪਾਉਂਦਾ ਸੀ, ਉਹ ਵੀ ਰਜਿਸਟਰ 'ਚ ਅੱਜ ਮਤਾ ਪਿਆ ਕਿ ਇਸ ਮੀਟਿੰਗ ਦੀ ਬਾਰੇ ਉਸ ਮੀਟਿੰਗ ਦੇ ਵਿੱਚ ਦੱਸਿਆ ਗਿਆ ਕਿ ਅੱਜ ਦੇ ਸਮੇਂ ਇਹ ਮੀਟਿੰਗ ਕੀਤੀ ਗਈ ਤੇ ਸ਼੍ਰੋਮਣੀ ਅਕਾਲੀ ਦਲ ਲਈ ਕੀਤੀ ਗਈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਨੌਜਵਾਨ ਆਗੂ ਸਾਹਮਣੇ ਆਏ ਆ ਤੇ ਉਹ ਵੀ ਟਕਸਾਲੀ ਅਕਾਲੀ ਪਰਿਵਾਰਾਂ ਦੇ, ਤੇ ਉਹਨਾਂ ਦੇ ਸਾਹਮਣੇ ਆਉਂਦਿਆਂ ਸਾਰ ਹੀ ਉਹਨਾਂ ਦੇ ਨਾਲ Faridkot ਦੇ ਜਿੰਨੇ ਵੀ ਟਕਸਾਲੀ ਅਕਾਲੀ ਆ ਪੁਰਾਣੇ, ਉਹਨਾਂ ਦੇ ਪਰਿਵਾਰ ਉਹਨਾਂ ਦੇ ਨਾਲ ਖੜ ਗਏ ਆ, ਮੋਢੇ ਦੇ ਨਾਲ ਮੋਢਾ ਲਾ ਕੇ ਖੜ ਗਏ ਆ ਤੇ ਸਾਥ ਦੇਣ ਦਾ ਭਰੋਸਾ ਦਿੱਤਾ ਹੈ। ਅੱਜ ਤੋਂ ਭਰਤੀ ਮੁਹਿੰਮ ਉਹਨਾਂ ਨੇ ਸ਼ੁਰੂ ਕਰ ਦਿੱਤੀ ਆ ਤੇ ਇਹ ਵੀ ਐਲਾਨ ਕਰ ਦਿੱਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਸਮਾਗਮ ਕੀਤਾ ਜਾਵੇਗਾ, ਜਿਸ ਦੇ ਵਿੱਚ ਅਕਾਲ ਤਖਤ ਸਾਹਿਬ ਵੱਲੋਂ ਜਿਹੜੇ ਹੁਕਮਨਾਮਾ ਲਾਗੂ ਕੀਤਾ ਗਿਆ ਸੀ ਉਸ ਨੂੰ ਲੈ ਕੇ ਜਿਹੜੀ ਕਮੇਟੀ ਬਣਾਈ ਗਈ ਆ 7 ਮੈਂਬਰੀ, ਜਿਹਦੇ 5 ਮੈਂਬਰ ਹੁਣ ਰਹਿ ਗਏ ਆ, ਉਹ ਪੰਜੇ ਮੈਂਬਰ Faridkot ਆਉਣਗੇ ਤੇ ਆ ਕੇ ਪੰਥਕ ਸੋਚ ਨੂੰ ਬਚਾਉਣ ਲਈ, ਅਕਾਲੀ ਦਲ ਨੂੰ ਬਚਾਉਣ ਲਈ ਵਿਚਾਰਾਂ ਕਰਨਗੇ ਤੇ ਸਾਰਿਆਂ ਤੋਂ ਸਾਥ ਲਿਆ ਜਾਵੇਗਾ। ਆਓ ਸੁਣਦੇ ਹਾਂ ਇਸ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦੀਆਂ ਵਿਚਾਰਾਂ ਕੀਤੀਆਂ ਗਈਆਂ ਤੇ ਕੀ ਗੱਲਾਂ ਬਾਤਾਂ ਹੋਈਆਂ ਅਕਾਲੀ ਦਲ ਨੂੰ ਤੇ ਪੰਥਕ ਸੋਚ ਨੂੰ ਬਚਾਉਣ ਦੇ ਲਈ।
ਅੱਜ ਗੁਰਦੁਆਰਾ ਸਿੰਘ ਸਭਾ Faridkot ਵਿਖੇ 10 ਵਜੇ ਸਾਡੀ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਲਈ ਆਗਾਜ਼ ਲਈ Faridkot ਵਿਖੇ ਸਾਰੀ ਸੰਗਤ ਨੂੰ ਅਪੀਲ ਕਰਕੇ ਅੱਜ ਇੱਥੇ ਮੀਟਿੰਗ ਸੱਦੀ ਗਈ ਸੀ। ਇਸ ਮੀਟਿੰਗ ਦੇ ਵਿੱਚ, ਇਸ ਮੀਟਿੰਗ ਦਾ ਮੁੱਖ ਉਦੇਸ਼ ਕੀ ਸੀ? ਜੋ 2 ਤਰੀਕ ਨੂੰ ਅਕਾਲ ਤਖਤ ਸਾਹਿਬ ਵੱਲੋਂ ਜਿਹੜੇ ਹੁਕਮਨਾਮਾ ਸਾਹਿਬ ਜਾਰੀ ਹੋਏ ਸਨ, ਉਹਨਾਂ ਦੇ ਵਿੱਚ ਜਿਹੜੀ 7 ਮੈਂਬਰੀ ਕਮੇਟੀ ਬਣੀ ਸੀ ਤੇ ਉਸ ਕਮੇਟੀ ਚੋਂ ਦੋ ਕਮੇਟੀ ਮੈਂਬਰ ਜਿਹੜੇ ਅਸਤੀਫਾ ਦੇ ਗਏ ਸੀ, ਪਿੱਛੇ ਬਚੀ ਪੰਜ ਮੈਂਬਰੀ ਕਮੇਟੀ ਨੇ ਜਿਹੜੀ ਭਰਤੀ ਦਾ ਆਗਾਜ਼ ਸਾਰੇ ਪੰਜਾਬ ਵਿੱਚ ਸ਼ੁਰੂ ਕਰ ਦਿੱਤਾ ਸੀ। ਉਹਦੀ ਲੜੀ ਤਹਿਤ ਹੀ Faridkot ਦੇ ਵਿੱਚ ਕਿਸ ਤਰ੍ਹਾਂ ਭਰਤੀ ਸ਼ੁਰੂ ਕੀਤੀ ਜਾਵੇ, ਭਰਤੀ ਦੇ ਵਿੱਚ ਖੁੱਲ੍ਹਾ ਵਿਚਾਰ ਵਟਾਂਦਰਾ ਸੰਗਤ ਵੱਲੋਂ, ਕੋਈ ਵੀ ਸੰਗਤ ਵਿੱਚ ਆ ਕੇ ਆਪਣਾ ਵਿਚਾਰ ਰੱਖ ਸਕਦਾ ਸੀਗਾ ਤੇ ਸਾਰੇ ਹੀ ਟਕਸਾਲੀ ਨਵੇਂ ਸਾਰੀ ਅਪੀਲ ਸੰਗਤ ਨੂੰ ਕਰਕੇ ਇਸ ਮੀਟਿੰਗ ਦੀ ਕਾਲ ਦਿੱਤੀ ਗਈ ਸੀ। ਸਾਨੂੰ ਬੜੀ ਖੁਸ਼ੀ ਹੋਈ ਇਸ ਮੀਟਿੰਗ ਦੇ ਵਿੱਚ ਸਾਰੇ ਟਕਸਾਲੀ ਪਰਿਵਾਰ, ਆਪ ਦੇਖ ਸਕਦੇ ਹੋ ਮੇਰੇ ਨਾਲ ਵੀ ਖੜੇ, ਅਰਾਈਆਂ ਵਾਲਾ ਸਾਹਿਬ ਦਾ ਪਰਿਵਾਰ, ਭੋਲੂ ਵਾਲਾ ਸਾਹਿਬ ਦਾ ਪਰਿਵਾਰ, ਸਾਰੇ ਪਰਿਵਾਰ, ਸਮਰਾ ਸਾਹਿਬ ਵੀ ਇੱਥੇ ਸੀਗੇ, ਸਮਰਾ ਸਾਹਿਬ ਚਲੇ ਗਏ ਨੇ, ਉਹਨਾਂ ਦਾ ਪਰਿਵਾਰ, ਤੇਜੀ ਗਿੱਲ ਸਾਹਿਬ ਵੱਲੋਂ ਉਹਨਾਂ ਦੇ ਵੱਡੇ ਸੁਪੁੱਤਰ ਜਿੰਮੀ ਜੀ, ਉਹ ਵੀ ਇੱਥੇ ਸੀ, ਸਰਦਾਰ ਮੱਘਰ ਸਿੰਘ, ਹੋਰ ਵੀ ਮੈਂ ਕਈਆਂ ਦਾ ਗੱਲ ਭੁੱਲ ਸਕਦਾ ਕਿ ਸਾਰੇ ਹੀ ਟਕਸਾਲੀ ਪਰਿਵਾਰ। ਅੱਛਾ, ਸਭ ਤੋਂ ਖੁਸ਼ੀ ਦੀ ਗੱਲ ਇੱਥੇ ਇਹ ਹੋਈ ਕਿ ਜਿਹੜਾ ਪੁਰਾਣਾ ਮਤਾ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਪਾਉਂਦਾ ਸੀ, ਉਹ ਵੀ ਰਜਿਸਟਰ 'ਚ ਅੱਜ ਮਤਾ ਪਿਆ ਕਿ ਇਸ ਮੀਟਿੰਗ ਦੀ ਬਾਰੇ ਉਸ ਮੀਟਿੰਗ ਦੇ ਵਿੱਚ ਦੱਸਿਆ ਗਿਆ ਕਿ ਅੱਜ ਦੇ ਸਮੇਂ ਇਹ ਮੀਟਿੰਗ ਕੀਤੀ ਗਈ ਤੇ ਸ਼੍ਰੋਮਣੀ ਅਕਾਲੀ ਦਲ ਲਈ ਕੀਤੀ ਗਈ। ਇਹ ਸੀ ਹਾਲੀ ਸਾਹਿਬ ਸਾਡਾ ਅੱਜ
ਕੀ ਫਾਈਨਲ ਹੋਇਆ ਮੀਟਿੰਗ?
ਫਾਈਨਲ ਇਹ ਹੋਇਆ ਜੀ, ਵਿਚਾਰ ਖੁੱਲੀ ਵਿਚਾਰ ਸੀ, ਸੰਗਤਾਂ ਦੀਆਂ ਸੁਝਾਅ ਆਏ ਕਿ ਇਸ ਭਰਤੀ ਮੁਹਿੰਮ ਨੂੰ ਅੱਗੇ ਕਿਵੇਂ ਲਿਆ ਜਾਵੇ ਤੇ ਜਿਹੜੀ ਪੰਜ ਮੈਂਬਰੀ ਕਮੇਟੀ ਨੇ Faridkot ਵਿਖੇ ਆਉਣਾ ਹੈ, ਜਿਹੜਾ ਉਸ ਮੀਟਿੰਗ ਦੇ ਤਹਿਤ ਜਿਹੜਾ ਸੰਗਤ ਨੇ ਉਸ ਇਕੱਠ ਕਰਨਾ ਹੈ, ਉਹਦੀਆਂ ਵੀ ਵਿਚਾਰ ਵਟਾਂਦਰਾਵਾਂ ਹੋਈਆਂ ਤੇ ਉਹ ਕਿੱਦਾਂ ਅਸੀਂ ਉਸ ਮੀਟਿੰਗ ਅੱਗੇ ਕਿਹੜੀ ਤਰੀਕ ਹੋਵੇ, ਕਿਸ ਕਿਸ ਤਰੀਕੇ ਨਾਲ ਜੇ ਕਿਹੜੀ ਕਿਹੜੀ ਜਗ੍ਹਾ ਤੇ ਮੀਟਿੰਗ ਬੁਲਾਈ ਜਾਵੇ, ਉਹ ਸਾਰੀਆਂ ਵਿਚਾਰ ਵਟਾਂਦਰਾ ਹੋਈਆਂ।
ਇਹ ਸਾਰੀ ਸੰਗਤ ਹੀ ਇਸ ਨੂੰ ਵੇਖੇਗੀ। ਅੱਜ ਸਾਡਾ ਮੀਟਿੰਗ ਬੁਲਾਉਣ ਦਾ ਮਕਸਦ ਇਹੀ ਸੀਗਾ ਕਿ ਜਿੰਨੇ ਅਕਾਲ ਟਕਸਾਲੀ ਅਕਾਲੀ ਆਗੂ ਆ, ਕੋਈ ਵੀ ਇੱਥੇ ਜਿਹੜਾ ਅਕਾਲ ਤਖਤ ਨੂੰ ਪ੍ਰੇਮ ਕਰਦਾ ਹੈ, ਸਾਰਿਆਂ ਨੂੰ ਖੁੱਲ੍ਹਾ ਸੱਦਾ ਅਸੀਂ ਦਿੱਤਾ ਸੀਗਾ। ਉਹਨਾਂ ਸਾਰਿਆਂ ਦਾ ਵਿਚਾਰ ਅਸੀਂ ਲਿੱਤੇ ਹੈ। ਸਾਰੀ ਸੰਗਤ ਨੇ ਹੀ ਸਾਰਾ ਫੈਸਲਾ ਲੈਣਾ ਹੈ, ਰਲ ਮਿਲ ਕੇ ਅਸੀਂ ਸਾਰਾ ਫੈਸਲਾ ਲਵਾਂਗੇ।
ਅਕਾਲ ਤਖਤ ਸਾਹਿਬ ਦੀ ਸ਼ਾਨ ਕਾਇਮ ਰਹੂਗੀ ਤੇ ਸਰਕਾਰ ਵੀ ਬਣ ਜੂਗੀ ਤੇ ਹੋ ਸਕਦਾ ਸਰਕਾਰ ਤੋਂ ਕੋਈ ਵੱਡੀ ਚੀਜ਼ ਵੀ ਬਣ ਜਾਵੇ। ਦੁਨੀਆ 'ਚ ਹਾਲਾਤ ਬਦਲਦਿਆਂ ਦਾ ਨਹੀਂ ਪਤਾ ਲੱਗਦਾ। ਕਈ ਦੇਸ਼ਾਂ 'ਚ ਵਾਧੇ ਘਾਟੇ ਹੋ ਰਹੇ ਆ, ਕਈ ਦੇਸ਼ਾਂ 'ਚ ਸੁੱਖ ਹੋ ਰਿਹਾ, ਕੁਛ ਵੀ ਹੋ ਸਕਦਾ, ਕੁਛ ਵੀ ਕੌਮ ਨੂੰ ਮਿਲ ਸਕਦਾ, ਕੋਈ ਵੱਡੀ ਗੱਲ ਨਹੀਂ। ਕਾਇਮ ਹੋਣਾ ਚਾਹੀਦਾ ਸਿਧਾਂਤ ਸ੍ਰੀ ਅਕਾਲ ਤਖਤ ਦੇ ਮੁਤਾਬਕ, ਸਿੰਘ ਸਾਹਿਬਾਨ ਦੇ ਮੁਤਾਬਕ, 2 ਦਸੰਬਰ ਦੇ ਮੁਤਾਬਕ ਉਹ ਸਿਧਾਂਤ ਲਾਗੂ ਹੋ ਗਿਆ ਤੇ ਫਤਿਹ ਹੀ ਫਤਿਹ ਹੈ। ਮੇਰਾ ਨਾ ਜ਼ਿੰਦਗੀ 'ਚ ਕੁਛ ਤਜਰਬਾ ਹੈਗਾ, ਸਟੂਡੈਂਟ ਲਾਈਫ ਮੈਂ ਵਿਦਿਆਰਥੀ ਐਜੂਕੇਸ਼ਨ ਰਹੀ ਹਾਂ, ਜਦੋਂ ਮੈਂ ਇੱਥੇ ਵਕਾਲਤ ਕਰਨ ਆਇਆ ਤੇ ਧੀਮਾ ਵਾਲੀ ਤੇ ਚੱਕ ਲੈਣ ਦੇ 20-20 ਬੰਦੇ ਕਿਸਾਨ ਡੀਸੀ ਨੂੰ ਮਿਲਣ ਆ ਗਏ ਵੀ ਸਾਨੂੰ ਖਾਲਾਂ ਦੇ ਪੈਸੇ ਦਰਬਾਰਾ ਸਿੰਘ ਨੇ ਪਾਤੇ। ਮੈਂ ਉਹਨਾਂ ਨਾਲ ਚਲੇ ਗਿਆ। ਡੀਸੀ ਭਗਤ ਸਿੰਘ ਦੀ ਸਾਡੀ ਤੂੰ ਤੂੰ ਮੈਂ ਮੈਂ ਹੋ ਗਈ ਔਰ ਅਸੀਂ ਉਹ ਐਜੀਟੇਸ਼ਨ ਲੜੀ। ਉਸ ਐਜੀਟੇਸ਼ਨ ਦੇ ਵਿੱਚ, ਕਿਸਾਨ ਐਜੀਟੇਸ਼ਨ ਦੇ ਵਿੱਚ 400 ਕਰੋੜ ਰੁਪਈਆ ਮਾਫ ਹੋਇਆ ਸੀ ਪੰਜਾਬ ਦੇ ਕਿਸਾਨਾਂ ਨੂੰ। ਇਹ 82 ਦੀ ਗੱਲ ਹੈ, ਜਦੋਂ ਦਰਬਾਰਾ ਸਿੰਘ ਮੁੱਖ ਮੰਤਰੀ ਹੁੰਦਾ ਸੀਗਾ। ਜਰਨੈਲ ਸਿੰਘ ਨੂੰ ਆਪਣੇ ਵੀਰ ਸਿੱਖਾਂ ਵਾਲੇ ਨੂੰ ਫੜਿਆ ਸੀ, ਇਵੇਂ ਜਾਗੀ ਤੋਂ ਫੜਿਆ ਸੀ, ਤਿੰਨੋਂ ਕਿਸਾਨਾਂ ਨੂੰ ਫੜ ਲਿਆ ਸੀ, ਅਸੀਂ ਛੁਡਾ ਕੇ ਲਏ ਸੀ ਜੇਲ੍ਹ 'ਚ। ਤੇ ਜਦੋਂ ਲਹਿਰ ਚੱਲਦੀ ਹੈ ਨਾ, ਫਿਰ ਕਮਾਲਾਂ ਹੀ ਹੋ ਜਾਂਦੀਆਂ, ਕਿਸੇ ਨੂੰ ਆਸ ਹੀ ਨਹੀਂ। ਮੈਨੂੰ ਵੀ ਕਿਹੜਾ ਇੱਥੇ ਕੋਈ ਜਾਣਦਾ ਸੀਗਾ। ਮੈਂ ਜਦੋਂ ਗਿਆ ਤੇ ਸਾਰੇ ਪੰਜਾਬ 'ਚ ਕਦੇ ਮਾਨਸਾ ਬੋਲਣ ਜਾ ਰਹੇ ਹੈ, ਕਦੇ ਬਰਨਾਲੇ ਬੋਲਣ ਜਾ ਰਹੇ ਹੈ। ਤਾਂ ਉਹ ਇਹ ਜਿਹੜੀ ਹੈਗੀ, ਜਦੋਂ ਲਹਿਰ ਬਣਦੀ ਹੈ ਨਾ, ਉਦੋਂ ਫਿਰ ਕਿਸੇ ਤੋਂ ਪੁੱਛ ਕੇ ਨਹੀਂ ਬਣਦੀ, ਲੋਕਾਂ ਦੀ ਲਹਿਰ ਬਣ ਜਾਂਦੀ ਹੈ ਤੇ ਮੋਰਚੇ ਫਤਿਹ ਹੋ ਜਾਂਦੇ ਆ। ਮੈਂ ਉਹ ਤਾਂ ਕਹਿੰਦਾ ਸੀ ਕਿ ਕੋਈ ਸੱਜਣ ਦੇ ਮਨ 'ਚ ਕੋਈ ਗੱਲ ਹੋਵੇ, ਕਹਿਣੀ ਚਾਹੁੰਦਾ ਹੋਵੇ।
ਸੀਨੀਅਰ ਅਕਾਲੀ ਆਗੂ ਜੋ ਇੱਥੇ ਪਹੁੰਚੇ ਹੋਏ ਹੈ, ਪੰਥ ਨੂੰ ਪਿਆਰ ਕਰਨ ਵਾਲੇ ਪਹੁੰਚੇ ਹੋਏ ਸਾਰੇ, ਸਾਰਿਆਂ ਦਾ ਮੈਂ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ। ਆਪਾਂ ਸਾਰਿਆਂ ਨੇ ਮੇਰੇ ਤੋਂ ਪਹਿਲਾਂ ਸਾਰੇ ਬੋਲੇ, ਜਿਸ ਕਰਕੇ ਆਪਾਂ ਇੱਥੇ ਇਕੱਤਰ ਹੋਏ ਹੈ, ਆਪ ਨੂੰ ਪਤਾ ਹੈ। ਮੈਂ ਜ਼ਿਆਦਾ ਸਮਾਂ ਨਹੀਂ ਲਊਂਗਾ। ਹੁਣ 18 ਮਾਰਚ ਨੂੰ ਜੋ 5 ਮੈਂਬਰੀ ਕਮੇਟੀ ਹੈ, ਉਹਨਾਂ ਨੇ ਅਕਾਲ ਤਖਤ ਸਾਹਿਬ ਅਰਦਾਸ ਬੇਨਤੀਆਂ ਕਰਕੇ ਭਰਤੀ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਉਸ ਦੇ ਤਹਿਤ ਉਹਨਾਂ ਨੇ ਹੁਣ ਤੱਕ 6 ਜ਼ਿਲ੍ਹਿਆਂ ਦੇ ਵਿੱਚ ਮੀਟਿੰਗ ਕਰ ਲਈ। ਸਮਾਣੇ ਦੇ ਵਿੱਚ ਮੀਟਿੰਗ ਹੋਈ, ਗੁਰਦਾਸਪੁਰ ਦੇ ਵਿੱਚ ਮੀਟਿੰਗ ਹੋਈ। ਸ਼ੁਰੂਆਤ ਉਹਨਾਂ ਨੇ ਮਲੇਰਕੋਟਲੇ ਤੋਂ ਕੀਤੀ ਸੀ। ਕੱਲ੍ਹ ਗੁਰਦਾਸਪੁਰ ਮੀਟਿੰਗ ਸੀ, ਬਹੁਤ ਵੱਡੀ, ਬਹੁਤ ਜ਼ਿਆਦਾ ਲੋਕਾਂ ਦਾ ਬਹੁਤ ਵਧੀਆ ਹੁੰਗਾਰਾ ਮਿਲਿਆ। ਆਪਣਾ ਵੀ ਫਰਜ਼ ਬਣਦਾ ਹੈ, ਜਿਹੜੇ ਪੰਥ ਨੂੰ ਪਿਆਰ ਕਰਦੇ ਹੈ, ਅਕਾਲੀ ਦਲ ਨੂੰ ਤਕੜਾ ਹੁੰਦਾ ਵੇਖਣਾ ਚਾਹੁੰਦੇ ਹੈ, ਆਪਾਂ ਵੱਧ ਚੜ੍ਹ ਕੇ ਸਾਰੇ ਅੱਗੇ ਸਾਡਾ ਸਾਥ ਦਿਓ। ਸਾਰਿਆਂ ਦੇ ਸਹਿਯੋਗ ਨਾਲ, ਸਾਰਿਆਂ ਦੇ ਰਲ ਮਿਲ ਕੇ ਸਾਰਾ ਕੁਝ ਹੋਣਾ ਹੈ। ਮੇਰੇ ਤੋਂ ਪਹਿਲਾਂ ਬਰਾੜ ਸਾਹਿਬ ਨੇ ਕਹਿ ਹੀ ਦਿੱਤਾ ਸੀ, ਅਸੀਂ ਤਾਂ ਇੰਨੇ ਸੂਝਵਾਨ ਹੈ ਨਹੀਂ ਤੇ ਸਾਡੇ ਅੱਗੇ ਲੱਗੋ, ਅਸੀਂ ਕੰਮ ਕਰਨ ਨੂੰ ਤਗੜੇ ਹੈ, ਸਾਡੀ ਸਾਰੀ ਟੀਮ ਤਕੜੀ ਹੈ, ਸਾਡੇ ਨਾਲ ਲੱਗੋ, ਸਾਨੂੰ ਦੱਸੋ, ਸਹੀ ਰਾਹ ਪਾਓ ਸਾਨੂੰ।
ਇਹ ਸ਼ੁਰੂ ਤੋਂ ਹੀ ਗੁਰਦੁਆਰਾ ਸਾਹਿਬ ਇੱਕ ਧਾਰਮਿਕ ਅਤੇ ਪੰਥਕ ਸਟੇਜ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦਾ ਜੋ ਵੀ ਪ੍ਰੋਗਰਾਮ ਹੁੰਦਾ ਸੀ, ਉਹ ਇੱਥੋਂ ਸ਼ੁਰੂ ਹੁੰਦਾ ਸੀ, ਇੱਥੇ ਹੀ ਹੁੰਦਾ ਰਿਹਾ ਹੈ। ਸਾਡਾ ਪਰਿਵਾਰ ਜਥੇਦਾਰ ਰਣਜੀਤ ਸਿੰਘ ਜੀ ਕੋਹਲੀ, ਜਿਨ੍ਹਾਂ ਨੇ ਸਾਰੀ ਉਮਰ ਇਸ ਸਿਆਸਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਕਿਹੜੀ ਉਹੋ ਜਿਹੀ ਜੇਲ੍ਹ ਹੈ ਜਿਹੜੀ ਉਹਨਾਂ ਨੇ ਤਿਹਾੜ ਜੇਲ੍ਹ ਦਿੱਲੀ ਹੋਵੇ, 66 82 ਦੇ ਨਾਲ ਸੇਖੋਂ ਸਾਹਿਬ ਦੇ ਨਾਲ Faridkot ਦੇ ਵਿੱਚ ਕੱਟੀ ਹੋਵੇ। ਇਹ ਕਹਿ ਰਹੇ ਆ ਵੀ ਅਸੀਂ ਇਸ ਤੋਂ ਵੱਧ ਜੇਲ੍ਹਾਂ ਕੱਟੀਆਂ, ਪਰ ਜਦੋਂ ਵਰਕਰਾਂ ਦੀ ਆਪਾਂ ਗਿਣਤੀ ਨਹੀਂ ਕਰਦੇ, ਇਹਨਾਂ ਨਾਲੋਂ ਜਿਨ੍ਹਾਂ ਨੇ ਰਾਜ ਭਾਗ ਭੋਗਿਆ, ਇਹਨਾਂ ਨਾਲੋਂ ਵੱਧ ਜਿਹੜੀ ਆਪਣੀ ਜੇਲ੍ਹ ਹੈ ਸਾਡੇ ਵਰਕਰਾਂ ਨੇ ਭੋਗੀ ਹੈ, ਜਿਨ੍ਹਾਂ ਨੂੰ ਇਹਨਾਂ ਨੇ ਫਾਂਸੀ ਕਰਕੇ ਸਿੱਟਤਾ। ਤੇ ਅੱਜ ਫਿਰ ਇਹ ਉਸੇ ਚਾਲ ਤੇ ਹੈ। ਅੱਜ ਬਹੁਤ ਖੁਸ਼ੀ ਹੋਈ ਸਾਨੂੰ, ਤੁਸੀਂ ਫਿਰ ਇਸ ਧਾਰਮਿਕ ਅਤੇ ਪੰਥਕ ਸਟੇਜ ਤੇ ਆ ਕੇ ਅੱਜ ਇਹ ਇਕੱਠ ਹੋਇਆ ਸ਼੍ਰੋਮਣੀ ਅਕਾਲੀ ਦਲ ਦਾ। ਅਸੀਂ ਤੁਹਾਨੂੰ ਵਿਸ਼ਵਾਸ ਦਿੰਦੇ ਹਾਂ ਕਿ ਪ੍ਰਮਾਤਮਾ ਨੇ ਇਸ ਸਟੇਜ ਤੋਂ ਬਹੁਤ ਬਹੁਤ ਵੱਡੇ ਲੀਡਰ ਪੈਦਾ ਕੀਤੇ ਆ। ਇੱਥੋਂ ਫਿਰ ਸਾਡੀ ਲਹਿਰ ਹੈ ਜਿਹੜੀ Faridkot ਤੋਂ ਇਸੇ ਤਰ੍ਹਾਂ ਹੀ ਹੋਰ ਅੱਗੇ ਵਧੂਗੀ।
ਸਾਰੇ ਟਕਸਾਲੀ।